ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। ਮੈਂ ਨਾ ਅੱਜ ਇਸ ਵੀਡੀਓ ਜ਼ਰੀਏ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਕੁਛ ਕੁ ਬੰਦੇ ਪੰਜਾਬ ਦੇ ਵਿੱਚ ਰਹਿ ਕੇ ਕਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ ਪ੍ਰਮੋਟ ਕਰਦੇ ਰਹਿੰਦੇ ਆ, ਅਤੇ ਖਾਸ ਕਰਕੇ ਕੁਛ ਫੇਸਬੁੱਕ ਪੇਜ ਵਾਲੇ ਅਤੇ ਕੁਝ ਕੁ ਯੂਟਿਊਬਰ, ਅਤੇ ਆਪਾਂ ਨੂੰ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੇ ਲੋਕਾਂ ਦਾ ਬਾਈਕਾਟ ਕਰਨਾ ਚਾਹੀਦਾ ਹੈਗਾ, ਕਿਉਂਕਿ ਸਾਰਿਆਂ ਨੂੰ ਪਤਾ ਆਪਣਾ ਪਹਿਲਾਂ ਹੀ ਪੰਜਾਬ ਦਾ ਆਰਥਿਕ ਅਤੇ ਨੌਜਵਾਨੀ 'ਤੇ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈਗਾ। ਕਿੰਨਾ ਯੂਥ ਪੰਜਾਬ ਨੂੰ ਛੱਡ ਛੱਡ ਕੇ ਚ ਬਾਹਰਲੇ ਮੁਲਕਾਂ 'ਚ ਤੁਰ ਗਿਆ ਅਤੇ ਇੱਥੇ ਪੰਜਾਬ ਦਾ ਬੁਰਾ ਹਾਲ ਆ, ਪੰਜਾਬ ਦੇ ਪਿੰਡਾਂ ਦਾ ਬੁਰਾ ਹਾਲ ਆ, ਪੰਜਾਬ ਦੇ ਬਜ਼ੁਰਗਾਂ ਦਾ ਬੁਰਾ ਹਾਲ ਆ। ਇਸ ਕਰਕੇ ਇਹੋ ਜਿਹੇ ਬੰਦਿਆਂ ਦਾ ਜਿਹੜਾ ਸਾਰੀ ਦਿਹਾੜੀ ਬਾਹਰਲੇ ਮੁਲਕਾਂ ਨੂੰ ਪ੍ਰਮੋਟ ਕਰਦੇ ਰਹਿੰਦੇ ਆ, ਆਪਾਂ ਨੂੰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਹੈਗਾ, ਕਿਉਂਕਿ ਇਹੀ ਬੰਦੇ ਇੱਕ ਪਾਸੇ ਤਾਂ ਕਹਿੰਦੇ ਆ ਜੀ ਆਹ ਬੰਦੇ ਕੋਲ ਆਏ ਆ ਅੱਜ, ਇਹਨੇ ਬਾਈ ਨੇ ਨਵਾਂ ਕੰਮ ਕੀਤਾ ਅਤੇ ਆਪਾਂ ਸਾਰੇ ਸਪੋਰਟ ਕਰੀਏ, ਅਤੇ ਅਗਲੇ ਦਿਨ ਹੀ ਜਾ ਕੇ ਕਿਸੇ ਟਰੈਵਲ ਏਜੰਟ ਕੋਲੇ ਅਤੇ ਬਾਹਰਲੇ ਮੁਲਕਾਂ ਦੇ ਫਿਰ ਤਰੀਪਾਂ ਦੇ ਪੁਲ ਬੰਨ੍ਹਣ ਲੱਗ ਜਾਂਦੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਦਾ ਆਪਾਂ ਨੂੰ ਸਖਤੀ ਨਾਲ ਵਿਰੋਧ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਵੀ ਕਮੈਂਟਾਂ ਜ਼ਰੀਏ ਵੀ ਆਪਾਂ ਨੂੰ ਉਹਨਾਂ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਵੀ ਯਾਰ ਇੱਕ ਸਟੈਂਡ ਤਾਂ ਰੱਖ ਲਓ, ਵੀ ਸਾਈਕਲ ਦਾ ਵੀ ਸਟੈਂਡ ਹੁੰਦਾ ਅਤੇ ਇਹੋ ਜਿਹੇ ਬੰਦਿਆਂ ਦਾ ਕੋਈ ਸਟੈਂਡ ਵੀ ਨਹੀਂ। ਸਿਰਫ ਚੰਦ ਪੈਸਿਆਂ ਦੀ ਖਾਤਰ ਵੀ ਜੋ ਮਰਜ਼ੀ ਬੁਲਵਾਈ ਜਾਓ ਬੰਦੇ ਤੋਂ, ਪੈਸੇ ਦਿਓ ਅਤੇ ਉਹਨੂੰ ਕਹੋ ਵੀ ਫੇਸਬੁੱਕ 'ਤੇ, ਯੂਟਿਊਬ 'ਤੇ ਜਿਹੜਾ ਕੁਛ ਮਰਜ਼ੀ ਬੋਲੀ ਚੱਲ। ਬਾਕੀ ਗੱਲ ਇਹ ਆ ਵੀ ਮੇਰੇ ਵਰਗੇ ਬੰਦੇ ਤੋਂ ਕੋਈ ਉਮੀਦ ਨਾ ਰੱਖੇ ਵੀ ਮੈਂ ਕਦੇ ਕਿਸੇ ਬਾਹਰਲੇ ਮੁਲਕ ਨੂੰ ਪ੍ਰਮੋਟ ਕਰੂੰਗਾ, ਕਿਉਂਕਿ ਅਸੀਂ ਤਾਂ ਪੰਜਾਬ ਦੇ ਵਿੱਚ ਜੰਮੇ ਪਲੇ ਹੈਗੇ ਆ। ਪੰਜਾਬ ਮਾੜਾ ਭਾਵੇਂ ਚੰਗਾ, ਪੰਜਾਬ ਨੂੰ ਹੀ ਪ੍ਰਮੋਟ ਕਰਾਂਗੇ। ਹਾਂ, ਜੇ ਕੋਈ ਬਾਹਰਲੇ ਮੁਲਕ 'ਚ ਬੈਠ ਕੇ ਬਾਹਰਲੇ ਮੁਲਕ ਨੂੰ ਪ੍ਰਮੋਟ ਕਰਦਾ ਕਰੀ ਜਾਵੇ, ਕੋਈ ਓਬਜੈਕਸ਼ਨ ਨਹੀਂ, ਪਰ ਜਿਹੜਾ ਬੰਦਾ ਪੰਜਾਬ 'ਚ ਰਹਿ ਕੇ, ਪੰਜਾਬ 'ਚ ਵੱਡਾ ਹੋ ਕੇ, ਪੰਜਾਬ 'ਚ ਪੜ੍ਹ ਕੇ, ਪੰਜਾਬ ਦੀਆਂ ਖਾ ਕੇ, ਪੰਜਾਬ ਨੂੰ ਵੀ ਬਾਹਰਲੇ ਮੁਲਕਾਂ ਨਾਲ ਕੰਪੈਰੀਜ਼ਨ ਕਰੀ ਜਾਵੇ, ਮਾੜਾ ਕਹੀ ਜਾਵੇ, ਪਰ ਇਸ ਕਰਕੇ ਉਹ ਜਿਹੇ ਲੋਕਾਂ ਦਾ ਆਪਾਂ ਨੂੰ ਬਾਈਕਾਟ ਕਰਨਾ ਚਾਹੀਦਾ ਜੀ। ਮੈਂ ਇੱਕ ਤੁਹਾਨੂੰ ਜਿਹੜਾ ਮੈਂ ਇੱਕ ਘਟਨਾ ਨੂੰ ਵਿਟਨੈਸ ਕੀਤਾ, ਇੱਕ ਨਹੀਂ ਦੋ ਘਟਨਾਵਾਂ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਦੋ ਤਿੰਨ ਦਿਨ ਦੀ ਗੱਲ ਹੈ, ਇੱਕ ਮੈਨੂੰ ਫੋਨ ਆਇਆ, ਕਨੇਡਾ ਦੇ ਨੰਬਰ ਤੋਂ ਫੋਨ ਆਇਆ, ਮੈਂ ਚੱਕਿਆ, ਡਾਇਰੈਕਟ ਕਾਲ ਸੀਗੀ, ਮੈਂ ਚੱਕ ਲਿਆ ਅਤੇ ਸ਼ਾਇਦ WhatsApp ਕਾਲ ਸੀ, ਹਾਂ WhatsApp ਕਾਲ ਸੀ, ਮੈਂ ਚੱਕ ਲਿਆ। ਅਤੇ ਜਦੋਂ ਮੈਂ ਫੋਨ ਚੱਕਿਆ ਮੈਨੂੰ ਲੱਗਿਆ ਵੀ ਬੋਲ ਗੋਰਾ ਰਿਹਾ ਅਤੇ ਟੁੱਟੀ ਫੁੱਟੀ ਹੈ ਨਾ ਜੋੜ ਤੋੜ ਮਰੋੜ ਕੇ ਪੰਜਾਬੀ ਬੋਲ ਰਿਹਾ।
ਜਦੋਂ ਗੱਲਾਂ ਬਾਤਾਂ ਕੀਤੀਆਂ, ਫਿਰ ਉਹ ਅੱਗੋਂ ਬੰਦੇ ਨੇ ਦੱਸਿਆ, ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਮੈਂ ਤਾਂ ਪੰਜਾਬੀ ਹਾਂ ਅਤੇ ਕਨੇਡੀਅਨ ਬੋਰਨ ਹੈ ਅਤੇ ਮੈਂ ਇੱਥੇ ਇੰਡੀਆ ਆਇਆ ਹੋਇਆ ਅਤੇ ਮੈਨੂੰ ਤੁਹਾਡੀ ਹੈਲਪ ਚਾਹੀਦੀ ਆ। ਅਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੇ ਮੇਰੇ ਕੋਈ ਕੰਮ ਤੁਹਾਡੀ ਹੈਲਪ ਕਰਨ ਵਾਲੀ ਹੋਈ, ਕੋਈ ਲੀਗਲੀ ਤੁਹਾਨੂੰ ਕੋਈ ਹੈਲਪ ਦੀ ਲੋੜ ਆ ਤਾਂ ਮੈਂ ਡੈਫੀਨੇਟਲੀ ਕਰੂੰਗਾ। ਅਤੇ ਫਿਰ ਉਹਨੇ ਮੈਨੂੰ ਦੱਸਿਆ ਵੀ ਮੇਰੀ ਉਮਰ ਤੀਹ ਸਾਲ ਹੈ ਅਤੇ ਮੈਂ ਉੱਧਰ ਹੀ ਜੰਮਿਆ ਪਲਿਆ ਅਤੇ ਮੈਂ ਪੰਜਾਬ ਦੇ ਵਿੱਚ ਦੂਜੀ ਵਾਰੀ ਆਇਆ ਅਤੇ ਮੇਰੇ ਫਾਦਰ ਦੀ ਮੈਂ ਪ੍ਰੋਪਰਟੀ ਲੱਭਣ ਆਇਆ ਹੈਗਾ। ਅਤੇ ਉਹਨੇ ਦੱਸਿਆ ਵੀ ਮੇਰੇ ਫਾਦਰ ਕੈਨੇਡਾ ਮਾਈਗ੍ਰੇਟ ਹੋ ਗਏ ਸੀਗੇ ਮਦਰ ਦੇ ਨਾਲ ਅਤੇ ਦੋ ਹਜ਼ਾਰ ਬਾਰਾਂ 'ਚ ਉਹਨਾਂ ਦੀ ਡੈਥ ਹੋ ਜਾਂਦੀ ਹੈ। ਉਹਨਾਂ ਨੇ ਡੈਥ ਸਰਟੀਫਿਕੇਟ ਵੀ ਮੇਰੇ ਨਾਲ ਸ਼ੇਅਰ ਕੀਤਾ, ਪਰ ਕਹਿੰਦੇ ਉਹਨਾਂ ਦੀ ਪ੍ਰੋਪਰਟੀ ਹੈਗੀ ਆ, ਸਾਨੂੰ ਪਤਾ ਪੰਜਾਬ ਦੇ ਵਿੱਚ। ਉਹਨਾਂ ਨੇ ਇੱਕ ਜ਼ਿਲ੍ਹਾ ਵੀ ਦੱਸਿਆ, ਮੈਂ ਉਹ ਪ੍ਰਾਈਵੇਸੀ ਕਰਕੇ ਉਹ ਜ਼ਿਲ੍ਹਾ ਨਹੀਂ ਦੱਸੂੰਗਾ। ਉਹਨਾਂ ਨੇ ਜ਼ਿਲ੍ਹਾ ਵੀ ਦੱਸਿਆ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੀ ਪ੍ਰੋਪਰਟੀ ਹੈਗੀ ਆ, ਵੀ ਉਹ ਆਪਾਂ ਪ੍ਰੋਪਰਟੀ ਲੱਭਣੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਣਾ ਜਿਹੜਾ ਵੀ ਤੁਹਾਡਾ ਏਰੀਆ ਹੈਗਾ ਆਪਾਂ ਉਹ ਰੈਵਨਿਊ ਰਿਕਾਰਡ ਸਾਰਾ ਵੇਖ ਲੈਂਦੇ ਹਾਂ ਅਤੇ ਆਪਾਂ ਲੱਭ ਲਾਂਗੇ, ਕੋਈ ਦਿੱਕਤ ਨਹੀਂ। ਅਤੇ ਹੁਣ ਦੇਖੋ, ਮੇਰਾ ਗੱਲ ਜਿਹੜਾ ਹੈਗਾ ਤੁਹਾਡੇ ਨਾਲ ਸਾਂਝੀ ਕਰਨ ਦਾ ਮਤਲਬ ਇਹ ਹੈ ਕਿ ਬੰਦੇ ਨੂੰ ਤੀਹ ਸਾਲ ਬਾਅਦ ਸੁਰਤ ਆਈ ਵੀ ਫਾਦਰ ਮਰੇ ਨੂੰ ਵੀ ਦੇਖ ਲਓ ਤੁਸੀਂ ਚੌਦਾਂ ਪੰਦਰਾਂ ਸਾਲ ਹੋ ਗਏ, ਉਹਨੂੰ ਬਾਅਦ 'ਚ ਕਿਤੇ ਸੋਝੀ ਆਈ ਵੀ ਮੈਂ ਯਾਰ ਮੇਰੇ ਫਾਦਰ ਦੀ ਪ੍ਰੋਪਰਟੀ ਸੀ ਜਾਂ ਮੇਰੇ ਗ੍ਰੈਂਡਫਾਦਰ ਦੀ ਪ੍ਰੋਪਰਟੀ ਸੀ, ਕਿੰਨੀ ਮਿਹਨਤ ਨਾਲ ਖੂਨ ਪਸੀਨਾ ਵਹਾ ਕੇ ਪੰਜਾਬ ਦੇ ਵਿੱਚ ਪ੍ਰੋਪਰਟੀ ਬਣਾਈ ਹੋਊਗੀ। ਜਿਵੇਂ ਜੀਨਸ ਨਹੀਂ ਬੰਦੇ ਦੇ ਜਾਗ ਜਾਂਦੇ ਹੈ ਨਾ, ਜੀਨਸ ਕੰਮ ਕਰਨ ਲੱਗ ਜਾਂਦੇ ਆ। ਚਲੋ ਜੀਨਸ ਦਾ ਪੰਜਾਬੀ ਪੰਜਾਬ ਦੇ ਹੀ ਆ, ਯਾਨੀ ਕਿ ਪੰਜਾਬੀ ਹੋਈ ਆ, ਫਿਰ ਕੀ ਹੋ ਗਿਆ ਉੱਧਰ ਜੰਮਿਆ ਪਲਿਆ ਤਾਂ। ਅਤੇ ਉਹ ਤੀਹ ਸਾਲ ਬਾਅਦ ਬੰਦਾ ਇੱਧਰ ਆ ਗਿਆ ਲੱਭਣ, ਅਤੇ ਵੀ ਉਹਨੇ ਸੋਚਿਆ ਕਿਸੇ ਕਿਸੇ ਹੋ ਸਕਦਾ ਅੱਜ ਤੋਂ ਅਠਾਈ ਸਾਲ ਪਹਿਲਾਂ ਬੈਕ ਉਹਨੂੰ ਇਹ ਲੱਗੇ ਵੀ ਮੈਨੂੰ ਤਾਂ ਲੋੜ ਨਹੀਂ ਆਪਦੇ ਫਾਦਰ ਦੀ ਪ੍ਰੋਪਰਟੀ ਦੀ, ਪਰ ਕਿਤੇ ਨਾ ਕਿਤੇ ਕੋਈ ਚੀਜ਼ ਨੇ ਉਹਨੂੰ ਮੰਨ ਲਓ ਹੁਲਾਰਾ ਦਿੱਤਾ ਜਾਂ ਉਹਨੂੰ ਇੰਸਪਾਇਰ ਕੀਤਾ ਵੀ ਨਹੀਂ, ਮੈਨੂੰ ਜਿਹੜੇ ਮੇਰੇ ਫਾਦਰ ਦੀ ਪ੍ਰੋਪਰਟੀ ਆ ਉਹ ਵੇਖਣੀ ਚਾਹੀਦੀ ਆ ਅਤੇ ਉਹਦਾ ਪਤਾ ਕਰਨਾ ਚਾਹੀਦਾ ਵੀ ਕਿੱਥੇ ਕਿੱਥੇ ਨਹੀਂ। ਤਾਂ ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਜੇ ਤੁਹਾਡੇ ਫਾਦਰ ਦੇ ਨਾਂ 'ਤੇ ਰੈਵਨਿਊ ਰਿਕਾਰਡ ਹੈਗਾ ਤਾਂ ਆਪਾਂ ਲੱਭ ਲਾਂਗੇ। ਫਿਰ ਮੈਂ ਉਹਨੂੰ ਟਾਈਮ ਦੇ ਦਿੱਤਾ, ਮੈਂ ਕਿਹਾ ਕੋਈ ਨਹੀਂ, ਮੈਨੂੰ ਤੁਸੀਂ ਦੋ ਚਾਰ ਦਿਨ ਪੰਜ ਦਿਨ ਦਿਓ, ਮੈਂ ਲੱਭਦਾ, ਜੇ ਰਿਕਾਰਡ ਮਿਲ ਗਿਆ ਤਾਂ ਡੈਫੀਨੇਟਲੀ ਮੈਂ ਤੁਹਾਨੂੰ ਦੱਸੂੰਗਾ ਵੀ ਰਿਕਾਰਡ ਮਿਲ ਗਿਆ ਫਿਰ, ਜਾਂ ਅੱਗੇ ਦਾ ਪ੍ਰੋਸੈਸ ਜਿਹੜਾ ਹੈਗਾ ਪ੍ਰੋਪਰਟੀ ਇਨਹੈਰਿਟ ਕਰਨ ਦਾ ਜੋ ਵੀ ਹੈਗਾ ਉਹ ਆਪਾਂ ਅੱਗੇ ਦੇਖ ਲਾਂਗੇ। ਤਾਂ ਕਹਿਣ ਦਾ ਮਤਲਬ ਵੀ ਇਹ ਇਹ ਚੀਜ਼ਾਂ ਹੈਗੀਆਂ, ਇਹ ਡਰਾਬੈਕ ਹੈ ਬਾਹਰਲੇ ਮੁਲਕਾਂ ਦੇ, ਜਿਹੜਾ ਹੁਣ ਨਹੀਂ ਨਾ ਕਹਿੰਦੇ ਵੀ ਕੋਈ ਗੱਲ ਨਹੀਂ ਜੀ, ਕੁਛ ਨਹੀਂ ਹੁੰਦਾ ਜੀ, ਐਂ ਕੀ ਹੋ ਜਾਊਗਾ। ਅਤੇ ਇਹ ਚੀਜ਼ਾਂ ਜਦੋਂ ਬਾਹਰ ਨਿਕਲ ਕੇ ਆਉਣਗੀਆਂ ਨਾ, ਉਦੋਂ ਬਹੁਤ ਬੰਦਿਆਂ ਦੀਆਂ ਅੱਖਾਂ ਉੱਘੜਨਗੀਆਂ, ਉਦੋਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣ ਵਾਲੀ ਗੱਲ ਹੋ ਜਾਣੀ ਹੈ ਵੀ ਇਹ ਚੀਜ਼ਾਂ ਹੋਣੀਆਂ ਆਉਣ ਵਾਲੇ ਟਾਈਮ ਦੇ ਵਿੱਚ। ਜਿਹੜੇ ਜਿਹੜੇ ਬੰਦਿਆਂ ਨੇ ਉੱਧਰ ਜਾ ਕੇ ਵਿਆਹ ਕਰਾ ਲਏ, ਉੱਧਰ ਜਵਾਕ ਹੁਣ ਵੱਡੇ ਹੋ ਰਹੇ ਆ, ਜਵਾਨ ਹੋ ਰਹੇ ਆ, ਤਾਂ ਇਹ ਸੌ ਪਰਸੈਂਟ ਕੀ ਹਜ਼ਾਰ ਪਰਸੈਂਟ ਇਹ ਅਟੱਲ ਸੱਚਾਈ ਹੈ ਕਿ ਉਹ ਬੰਦਿਆਂ ਨੇ ਪੰਜਾਬ ਦੇ ਵਿੱਚ ਜਾਂ ਉਹ ਮੁੰਡਿਆਂ ਨੇ, ਨੌਜਵਾਨੀ ਨੇ ਨਹੀਂ ਆਉਣਾ, ਭਾਵੇਂ ਕੁੜੀ ਆ ਭਾਵੇਂ ਮੁੰਡਾ। ਅਤੇ ਤੁਸੀਂ ਤਿਆਰ ਰਹੋ ਵੀ ਤੁਹਾਡੀ ਪ੍ਰੋਪਰਟੀ ਜਿੰਨਾ ਚਿਰ ਤੁਸੀਂ ਹੈਗੇ ਆ ਚਲੋ ਬਚੀ ਰਹੂਗੀ, ਉਦੋਂ ਬਾਅਦ 'ਚ ਜਾਂ ਤਾਂ ਕੋਈ ਉਹ 'ਤੇ ਕਬਜ਼ਾ ਕਰੂਗਾ ਜਾਂ ਤੁਹਾਡੇ ਜਵਾਕ ਵੇਚਣ ਆਉਣਗੇ ਜਾਂ ਕੋਈ ਹੋਰ ਰੌਲਾ ਪਊਗਾ। ਇਹ ਅਟੱਲ ਸੱਚਾਈ ਹੈ, ਇਹ ਇਹ ਚੀਜ਼ਾਂ ਤੈਅ ਆ। ਹੁਣ ਨਹੀਂ ਜੇ ਕੁਛ ਬੰਦੇ ਸੋਚਦੇ ਆ ਇਹ ਗੱਲਾਂ, ਇਸ ਕਰਕੇ ਉਹ ਜਿਨ੍ਹਾਂ ਦੇ ਜਵਾਕ ਛੋਟੇ ਆ ਉਹ ਪਲੈਨਿੰਗ ਕਰਦੇ ਆ ਵੀ ਚਲੋ ਹੁਣ ਜਿੰਨੀ ਕਮਾਈ ਹੋ ਗਈ ਠੀਕ ਆ, ਜਾਂ ਪੰਜ ਸਾਲ ਜਾਂ ਚਾਰ ਸਾਲ ਹੋਰ ਕਮਾਈ ਕਰਕੇ ਇਹਨਾਂ ਦੇ ਵੱਡੇ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਸ਼ਿਫਟ ਹੋ ਜਾਈਏ, ਮਾਈਗ੍ਰੇਟ ਹੋ ਜਾਈਏ, ਆਪਦੀ ਮਦਰਲੈਂਡ 'ਤੇ ਚਲੇ ਜਾਈਏ। ਜਿਹੜੇ ਬੰਦੇ ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਐਡੀ ਕਿਹੜੀ ਗੱਲ ਆ, ਪ੍ਰੋਪਰਟੀ ਆਪਣੀ ਕਿੱਧਰ ਜਾਂਦੀ, ਉਹਨਾਂ ਨੂੰ ਪਤਾ ਲੱਗੂਗਾ ਆਉਣ ਵਾਲੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਇਹ ਨਤੀਜੇ ਉਹਨਾਂ ਦੇ ਸਾਹਮਣੇ। ਇਹ ਜਿਹੜੀ ਇਸ ਇਹ ਗੱਲ ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤਾ ਕਿਉਂਕਿ ਇਹ ਮੈਂ ਗ- ਖੁਦ ਗਵਾਹ ਇਸ ਚੀਜ਼ ਦਾ। ਮੇਰੇ ਕੋਲੇ ਉਸ ਬੰਦੇ ਦਾ ਸਰਨੇਮ ਵੀ ਤੁਹਾਨੂੰ ਦੱਸ ਦੇਣਾ, ਗਿੱਲ ਲੱਗਦਾ ਸੀ ਮੁੰਡੇ ਦਾ, ਅਤੇ ਪਿਓਰ ਗੋਰਾ, ਬਸ ਪੰਜਾਬੀ ਟੁੱਟੀ ਫੁੱਟੀ ਬੋਲਦਾ ਸੀਗਾ ਅਤੇ ਸਾਰੀ ਡਿਟੇਲ ਹੈਗੀ ਆ। ਜੇ ਕੋਈ ਬੰਦਾ ਇਹ ਕਹਿੰਦਾ ਨਾ ਵੀ ਬੰਦਾ ਕੋਈ ਇਹ ਸਟੋਰੀ ਹੋ ਸਕਦੀ ਹੈ ਜੀ, ਬਿਲਕੁਲ ਮੈਂ ਇਹ ਇਸ ਘਟਨਾ ਨੂੰ ਆਪਦੇ ਆਪਦੇ ਉੱਪਰ ਹੰਢਾਇਆ, ਉਸ ਬੰਦੇ ਨਾਲ ਗੱਲ ਕੀਤੀ ਜਦੋਂ, ਤਾਂ ਮੈਨੂੰ ਬੜਾ ਮਨ ਦੇ ਵਿੱਚ ਦੁੱਖ ਵੀ ਹੋਇਆ ਯਾਰ ਵੀ ਆਹ ਚੀਜ਼ਾਂ ਹੋਣ ਲੱਗ ਗਈਆਂ। ਇਹਨਾਂ ਦਾ ਖਦਸ਼ਾ ਸੀਗਾ ਆਪਾਂ ਨੂੰ। ਕਈ ਤਾਂ ਬੰਦੇ ਪਹਿਲਾਂ ਹੀ ਸਫ਼ਰ ਕਰ ਰਹੇ ਆ, ਕੋਈ ਕੋਈ ਲੈਂਡ ਮਾਫੀਆ ਪ੍ਰਾਪਰਟੀ 'ਤੇ ਕਾਬਜ਼ ਹੋ ਗਿਆ, ਕੋਈ ਕੋ ਪੰਗਾ ਪੈ ਗਿਆ, ਕੋਈ ਇੰਤਕਾਲ ਨਹੀਂ ਹੋਇਆ ਜਾਂ ਕੋਈ ਗਰਦੌਰੀਆਂ ਨਾਲ ਲੱਗ ਗਈਆਂ, ਬਹੁਤ ਪ੍ਰਾਪਰਟੀਆਂ ਦੀਆਂ ਖਾਸ ਕਰਕੇ ਬਹੁਤ ਝਮੇਲੇ ਆ। ਅਤੇ ਦੂਜੀ ਜਿਹੜੀ ਹੈਗੀ ਆ ਗੱਲ ਤੁਹਾਡੇ ਨਾਲ ਸਾਂਝੀ ਕਰਨੀ, ਉਹਦਾ ਵੀ ਮੈਂ ਖੁਦ ਗਵਾਹ। ਮੇਰੇ ਕੋਲੇ ਬੰਦਾ ਆਇਆ ਮੇਰੇ ਦਫ਼ਤਰ ਦੇ ਵਿੱਚ, ਉਹਦਾ ਕੋਈ ਆਪਦਾ ਪ੍ਰਾਪਰਟੀ ਦਾ ਕੰਮ ਸੀਗਾ ਅਤੇ ਦੱਸਣ ਲੱਗ ਗਿਆ ਵੀ ਮੇਰੇ ਤਿੰਨ ਜਵਾਕ ਹੈਗੇ ਆ, ਤਿੰਨੇ ਕਿਸੇ ਕੰਟਰੀ ਦੇ ਵਿੱਚ, ਮੈਂ ਨਾਂ ਨਹੀਂ ਲਊਂਗਾ, ਉੱਥੇ ਸੈਟਲਡ ਆ। ਇੱਕ ਕੋਲੇ ਦੋ ਘਰ ਆ, ਇੱਕ ਕੋਲੇ ਇੱਕ ਇੱਕ ਆ, ਵੀ ਵੈਲ ਸੈਟਲਡ ਆ, ਵਧੀਆ ਪ੍ਰਾਪਰਟੀ ਬਣਾ ਲਈ। ਇੱਥੇ ਬੰਦੇ ਕੋਲੇ ਜ਼ਮੀਨ ਪੰਜਾਹ ਸੱਠ ਕਿੱਲੇ ਆ। ਅਤੇ ਮੈਂ ਕਿਹਾ ਫਿਰ ਵੀ ਕਦੋਂ ਆ ਰਹੇ ਆ ਬੱਚੇ ਤੁਹਾਡੇ? ਕਹਿੰਦਾ ਜੀ ਪੁੱਛੋ ਨਾ ਤੁਸੀਂ ਕਿਹੜੀ ਗੱਲ ਕਰਤੀ। ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ? ਕਹਿੰਦਾ ਯਾਰ ਵੀ ਪ੍ਰਾਪਰਟੀ ਹੈਗੀ ਆ, ਚਲੋ ਠੀਕ ਹੈ, ਠੇਕੇ 'ਤੇ ਦੇਈ ਜਾਂਦੇ ਹਾਂ, ਕਿੰਨਾ ਕੁ ਚਿਰ ਦੇਈ ਜਾਵਾਂਗੇ, ਅਤੇ ਉਹ ਜਵਾਕਾਂ ਨੇ ਤਾਂ ਕਹਿ ਤਾ ਵੀ ਅਸੀਂ ਨਹੀਂ ਆਉਣਾ ਗਾ। ਅਤੇ ਵੀ ਸਗੋਂ ਮੈਂ ਉਹਨਾਂ ਨੂੰ ਕਹਿੰਦਾ ਵੀ ਯਾਰ ਬਥੇਰੀ ਕਮਾਈ ਕਰ ਲਈ ਬਹੁਤ, ਹੁਣ ਤਾਂ ਇੱਥੇ ਭਾਵਾਂ ਦੀ ਤੁਸੀਂ ਜਿੰਨਾ ਹੁਣ ਉੱਥੇ ਕਮਾ ਲਿਆ, ਇੱਥੇ ਭਾਵਾਂ ਦੀ ਜਿੰਨੇ ਮਰਜ਼ੀ ਕਿੱਲੇ ਲੈ ਲਓ ਤੁਸੀਂ, ਜਵਾਕ ਵੀ ਤੁਹਾਡੇ ਵੱਡੇ ਹੋਈ ਜਾਂਦੇ, ਵੀ ਤੁਸੀਂ ਆ ਜਾਓ। ਕਹਿੰਦੇ ਨਹੀਂ ਅਸੀਂ ਨਹੀਂ ਆਉਣਾ ਗਾ। ਅਤੇ ਉਹ ਬੰਦਾ ਅੰਦਰੋਂ ਅੰਦਰੋਂ ਟੁੱਟਿਆ ਪਿਆ ਸੀਗਾ ਜਦੋਂ ਮੈਂ ਉਹਦੇ ਨਾਲ ਗੱਲਬਾਤ ਕੀਤੀ, ਕਿਉਂਕਿ ਅਕਸਰ ਹੀ ਮੇਰੀ ਆਦਤ ਹੈ ਵੀ ਮੈਂ ਜਦੋਂ ਮਾੜਾ ਮੋਟਾ ਕੋਈ ਸ਼ਡਿਊਲ ਥੋੜ੍ਹਾ ਜਿਹਾ ਕੈਜੂਅਲ ਹੁੰਦਾ ਤਾਂ ਇਹਨਾਂ ਵਿਸ਼ਿਆਂ 'ਤੇ ਗੱਲਾਂ ਹੋਣ ਲੱਗ ਜਾਂਦੀਆਂ, ਕਿਉਂਕਿ ਇਹ ਵਿਸ਼ਾ ਸਭ ਨਾਲੋਂ ਵੱਧ ਇੰਪੋਰਟੈਂਟ ਅੱਜ ਦੇ ਟਾਈਮ ਡਿਸਕਸ ਕਰਨਾ ਬਣਦਾ ਵੀ ਆ, ਕਿਉਂਕਿ ਜਿਵੇਂ ਆਪਣੇ ਬਹੁਤ ਸਾਰੇ ਪੰਜਾਬੀ ਯੋਧੇ ਆ ਜਿਹੜੇ ਪਾਣੀਆਂ 'ਤੇ ਜ਼ੋਰ ਲਾ ਰਹੇ ਆ ਵੀ ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ, ਖਰਾਬ ਹੋ ਰਿਹਾ, ਵੀ ਆਪਾਂ ਪ- ਪਾਣੀ ਬਚਾਈਏ, ਥੱਲੇ ਵੀ ਉਹਦੀ ਜਿਹੜੀ ਹੈਗੀ ਆ ਪਾਣੀ ਦੀ ਮਾਤਰਾ ਘਟਦੀ ਜਾਂਦੀ ਹੈ। ਇਸ ਕਰਕੇ ਇਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ।
ਇਹਦੇ 'ਤੇ ਵੀ ਆਪਾਂ ਨੂੰ ਸੋਚਣਾ ਬਣਦਾ। ਅਤੇ ਵੀ ਉਹ ਬੰਦੇ ਦੀਆਂ ਅੱਖਾਂ ਜਿਹੀਆਂ ਭਰ ਆਈਆਂ ਵੀ ਕਹਿੰਦਾ ਮੇਰੇ ਕਹਿਣ ਤੋਂ ਬਾਹਰ ਆ, ਵੀ ਸ਼ਾਇਦ ਉਹਨਾਂ ਨੂੰ ਕਿਤੇ ਅਗਾਂਹ ਫਿਊਚਰ 'ਚ ਜਾ ਕੇ ਕੋਈ ਸੋਝੀ ਆ ਜੇ ਤਾਂ ਆ ਜੇ। ਅਤੇ ਕਹਿੰਦਾ ਨਹੀਂ, ਮੈਨੂੰ ਤਾਂ ਦਿਸਦਾ ਹੀ ਆ ਵੀ ਵੇਚਣਗੇ ਮੇਰੀ ਪ੍ਰੋਪਰਟੀ, ਜਿੰਨਾ ਚਿਰ ਮੈਂ ਹੈਗਾ ਓਨਾ ਹੈਗਾ, ਅਤੇ ਉਦੋਂ ਬਾਅਦ 'ਚ ਤਾਂ ਕਹਿੰਦੇ ਪ੍ਰੋਪਰਟੀ ਸੇਲ ਹੀ ਹੋਊਗੀ। ਵੀ ਇਹ ਇਹ ਨਤੀਜੇ ਬਾਹਰ ਬਾਹਰ ਜਾਣਾ ਕੋਈ ਮਾੜਾ ਨਹੀਂ ਹੈਗਾ, ਪਰ ਬਾਹਰ ਜਾਣ ਨਾਲ ਸਾਡੀਆਂ ਨਸਲਾਂ ਖਤਮ ਹੋ ਰਹੀਆਂ, ਸਾਡਾ ਵਜੂਦ ਖਤਮ ਹੋ ਰਿਹਾ, ਸਾਡੀਆਂ ਜ਼ਮੀਨਾਂ ਨਿਲਾਮ ਹੋ ਰਹੀਆਂ, ਸਾਡੀਆਂ ਜ਼ਮੀਨਾਂ ਸੇਲ ਹੋ ਰਹੀਆਂ, ਇਹ ਵੱਡਾ ਕੰਸਰਨ ਹੈ। ਸਾਡੀ ਪੀੜ੍ਹੀ ਖਤਮ ਹੋ ਰਹੀ ਹੈ, ਸਾਡੀ ਜਿਹੜੀ ਪੰਜਾਬੀਅਤ ਖਤਮ ਹੋ ਰਹੀ ਹੈ, ਇਹ ਚੀਜ਼ਾਂ ਫਿਕਰ ਕਰਨ ਵਾਲੀਆਂ ਹੈਗੀਆਂ। ਤਾਂ ਐਵੇਂ ਨਹੀਂ ਕੋਈ ਰੌਲਾ ਪਾਉਂਦਾ ਹੈ ਨਾ, ਵੀ ਆਪਾਂ ਨੂੰ ਜ਼ਰੂਰ ਇਹ ਚੀਜ਼ਾਂ ਨੂੰ ਡੂੰ ਡੂੰਘਾਈ ਨਾਲ ਸੋਚਣ ਦੀ ਲੋੜ ਹੈ। ਜਿਹੜੇ ਬੰਦੇ ਵਧੀਆ ਕਮਾਈ ਕਰਕੇ ਵੈਲ ਸੈਟਲਡ ਆ, ਉਹ ਪੰਜਾਬ ਬਾਰੇ ਸੋਚ ਸਕਦੇ ਆ, ਪੰਜਾਬ ਸ਼ਿਫਟ ਹੋ ਸਕਦੇ ਆ। ਇਹੀ ਟਾਈਮ ਆ ਸ਼ਿਫਟ ਹੋਣ ਦਾ, ਇਹੀ ਟਾਈਮ ਆ ਆਪਦੇ ਪੀੜ੍ਹੀ ਨੂੰ ਬਚਾਉਣ ਦਾ, ਇਹੀ ਸਮਾਂ ਹੈਗਾ ਨਸਲਕੁਸ਼ੀ ਹੋਣ ਤੋਂ ਬਚਾਉਣ ਦਾ। ਅਤੇ ਬਾਕੀ ਅੱਗੇ ਰੱਬ ਰਾਖਾ ਨਾ, ਆਉਣ ਵਾਲਾ ਟਾਈਮ ਕਿਹਨੇ ਦੇਖਿਆ ਕੀ ਹੁੰਦਾ ਹੈਗਾ। ਸਤਿ ਸ਼੍ਰੀ ਅਕਾਲ।